ਪੰਜਾਬ ਦੇ ਜ਼ਿਲ੍ਹਾ ਬਠਿੰਡਾ ਤੋਂ ਇੱਕ ਬਹੁਤ ਹੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਮੈਡੀਕਲ ਸਟੋਰ ਨੂੰ ਚੋਰਾਂ ਦੇ ਵੱਲੋਂ ਨਿਸ਼ਾਨਾ ਬਣਾਇਆ ਗਿਆ ਹੈ। ਦਿਨ ਦਿਹਾੜੇ ਵਧਦੀਆਂ ਚੋਰੀ, ਡਕੈਤੀ ਤੇ ਕਤਲ ਦੀਆਂ ਵਾਰਦਾਤਾਂ ਪੰਜਾਬ 'ਚ ਥੰਮਣ ਦਾ ਨਾਂ ਨਹੀਂ ਲੈ ਰਹੀਆਂ। ਜਿਸ ਤਰ੍ਹਾਂ ਕਿ ਪ੍ਰਸ਼ਾਸਨ ਵੀ ਕੁੰਭਕਰਨ ਦੀ ਨੀਂਦ ਸੁੱਤਾ ਪਿਆ ਹੋਵੇ, ਪ੍ਰਸ਼ਾਸਨ ਵੀ ਇਸ ਤਰ੍ਹਾਂ ਨਾਕਾਮ ਨਜ਼ਰ ਆ ਰਿਹਾ ਹੈ। ਚੋਰਾਂ ਦੇ ਵੱਲੋਂ ਮੈਡੀਕਲ ਸਟੋਰ ਦਾ ਸ਼ਟਰ ਤੋੜ ਕੇ, ਭੰਨ ਕੇ ਅੰਦਰੋਂ ਚੋਰੀ ਅਤੇ ਦਿਲ ਖੋਲ੍ਹ ਕੇ ਚੋਰੀ ਕੀਤੀ ਗਈ ਅਤੇ ਉਸ ਦਾ ਲੈਪਟਾਪ ਵੀ ਚੋਰੀ ਹੋ ਗਿਆ। ਤੁਸੀਂ ਆਪ ਦੇਖੋ ਕੈਮਰੇ 'ਚ ਕਿਵੇਂ ਦਿਖ ਰਿਹਾ ਹੈ ਕਿ ਚੋਰਾਂ ਨੇ ਕਿਸ ਤਰ੍ਹਾਂ ਇੱਕ ਮੈਡੀਕਲ ਸਟੋਰ ਨੂੰ ਨਿਸ਼ਾਨਾ ਬਣਾਇਆ ਹੈ। ਪੰਜਾਬ ਵਿੱਚ ਇਸ ਤਰ੍ਹਾਂ ਦੀਆਂ ਵਾਰਦਾਤਾਂ ਇੱਕ ਆਮ ਜਿਹੀ ਕਹਾਵਤ ਬਣ ਕੇ ਰਹਿ ਚੁੱਕੀਆਂ ਹਨ। ਪ੍ਰਸ਼ਾਸਨ ਇਹਨਾਂ ਰੋਕਣ ਤੋਂ ਅਸਮਰੱਥ ਹੁੰਦਾ ਨਜ਼ਰ ਆ ਰਿਹਾ ਹੈ। ਜਿਸ ਤਰ੍ਹਾਂ ਕਿ ਲੋਕਾਂ ਨੂੰ ਆਮ ਸਰਕਾਰ ਤੋਂ ਬਹੁਤ ਹੀ ਆਸਾਂ ਸਨ, ਪਰ ਨਹੀਂ, ਜਿਸ ਤਰ੍ਹਾਂ ਕਿ ਸਰਕਾਰ ਵੀ ਅਸਮਰੱਥ ਨਜ਼ਰ ਆ ਰਹੀ ਹੈ।
ਉਹਦੇ ਬੈਟਰੀ ਦੇ ਦੇ। ਭੱਜ ਭੱਜ ਭੱਜ, ਜਗ੍ਹਾ ਥੋੜੀ ਥੋੜੀ ਸਾਰੀਆਂ ਪਾ ਦੇ, ਇਹਨੂੰ ਚੈੱਕ ਕਰ ਲੈਂਦੇ, ਚੈੱਕ ਕਰ। ਮੋਟਰ ਭੈਣ ਚੋ ਤਾਰਾਂ। ਚੱਲ ਆਇਓ ਬਸ, ਕਰਤਾ ਕਰ ਕਰ ਲਓ, ਕਰ ਲਓ। ਹੂੰ। ਹੂੰ। ਲੈ ਡੱਬੇ ਪਾ ਦੇ।
ਕਿੱਧਰ ਗਿਆ?
ਇਹ ਜ਼ਿਆਦਾ ਕਰਦੇ ਮੈਡੀਕਲ ਨਸ਼ੇੜੀ ਹੈ ਜੀ।
ਹਾਂ, ਜਿਹਦੇ ਕੈਸ਼
ਜਿਹੜੇ ਕੈਸ਼ ਕੂਸ਼ ਵਾਲੀ ਕਰਦੇ। ਤੁਸੀਂ ਵੀਰ ਜੀ?
ਅਸੀਂ ਮੀਡੀਆ ਤੋਂ ਹਾਂ ਸਰ।
ਸਾਰੀਆਂ ਤਾਰਾਂ ਪੱਟੀਆਂ ਹੋਈਆਂ।
ਵੀਰ ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜੀ ਮੰਗਤ ਗਰਗ ਹੈ ਜੀ।
ਕਾਹਦੀ ਦੁਕਾਨ ਹੈ ਤੁਹਾਡੀ?
ਇਹ ਸਾਡੀ ਹੈਗੀ ਹੈ ਜੀ ਬੀਬੀ ਮੈਡੀਕਲ ਹਾਲ।
ਕਿੱਥੇ ਜੀ ਪੈਂਦੀ ਹੈ ਦੁਕਾਨ?
ਇਹ ਡਾਕਟਰ ਮੇਲਾ ਰਾਮ ਦੇ ਸਾਹਮਣੇ ਹੈ ਜੀ, ਅਮਰੀਤ ਸਿੰਘ ਰੋਡ ਤੇ।
ਕੀ ਹੋਇਆ ਕੀ ਹੈਗਾ?
ਰਾਤ 3 ਵੱਜ ਕੇ ਕੁਛ ਮਿੰਟ ਤੇ ਜੀ ਤਿੰਨ ਬੰਦੇ ਆਏ ਆ, ਲੱਖਾਂ ਰੁਪਈਆ ਦੀ ਚੋਰੀ ਹੋਈ ਹੈ। DVD player ਲੈ ਗਿਆ ਜੀ ਲਾਹ ਕੇ।
ਕਾਸ ਤੇ ਆਏ ਸੀ ਚੋਰ?
ਕਾਰਾਂ ਤੇ ਜੀ, ਕਾਰਾਂ ਤੇ ਆਏ ਜੀ। ਪੂਰੀ ਤਸੱਲੀ ਨਾਲ ਚੋਰੀ ਹੋਈ ਹੈ ਜੀ। ਸਾਡੇ ਕੋਲ ਹੀ ਇੱਕ ਪੁਲਿਸ ਦੀ ਇੱਥੇ ਆਪਣੇ ਬਣੀ ਹੋਈ ਹੈ ਜੀ, ਡੰਪ ਬਣਿਆ ਹੋਇਆ ਹੈ। ਤੇ ਇੰਨੇ ਭੀੜ ਭੜੱਕੇ ਵਾਲੇ ਏਰੀਏ ਦੇ ਹੋਣ ਦੇ ਬਾਵਜੂਦ ਵੀ ਦੇਖੋ ਵੀ ਪੁਲਿਸ ਇੱਥੇ ਕੋਈ ਇਹ ਆਪਣਾ ਜ਼ਿੰਮੇਵਾਰੀ ਨਹੀਂ ਸਮਝੀ। ਮੈਂ ਤਾਂ ਇਹੀ ਕਹਿਣਾ ਚਾਹੁੰਦਾ, ਦੇਖੋ ਵੀ ਇੱਥੇ ਪੁਲਿਸ ਦੀ ਗਸ਼ਤ ਵਧਾਉਣੀ ਚਾਹੀਦੀ ਹੈ। ਸੁਬਾਹ ਪੁਲਿਸ ਵਾਲੇ ਆਏ ਆ, ਪੁਲਿਸ ਵਾਲਿਆਂ ਨੂੰ ਅਸੀਂ ਬਕਾਇਦਾ ਮੌਕਾ ਦਿਖਾਇਆ। ਉਹਨੇ ਦੇਖੋ ਜੀ, ਜ਼ਿੰਮੇਵਾਰੀ ਪੁਲਿਸ ਦੀ ਬਣਦੀ ਹੈ। ਪੁਲਿਸ ਕਹਿੰਦੀ ਤੁਸੀਂ ਵੀ ਆਪਦੀ ਇਹ ਵੈਰੀਫਾਈ ਕਰੋ ਤੇ ਸਾਨੂੰ ਦੱਸੋ ਜੀ, ਤੁਹਾਡੀ ਡਿਊਟੀ ਕਾਹਦੇ ਵਾਸਤੇ ਹੈ ਇਹ?
ਕੀ ਲੱਗਦਾ ਨਹੀਂ ਚੋਰਾਂ ਕੋਲੇ ਕਾਰ ਵੀ ਚੋਰੀ ਦੀ ਹੋਊਗੀ ਨਾ?
ਬਿਲਕੁਲ ਜੀ ਬਿਲਕੁਲ, ਉਹ ਤਾਂ ਹੈਗਾ ਹੀ, ਪੂਰੇ ਤਸੱਲੀ ਨਾਲ ਕੀਤੀ ਹੈ ਜੀ। ਭੀੜ ਭੜੱਕੇ ਵਾਲਾ ਸਭ ਤੋਂ ਕਿਹੜਾ ਵੱਧ ਭੀੜ ਭੜੱਕੇ ਵਾਲਾ ਏਰੀਆ ਹੈਗਾ ਜੀ ਆਪਣੇ ਡਾਕਟਰ ਮੇਲਾ ਰਾਮ ਵਾਲਾ ਰੋਡ ਹੈ, 24 ਘੰਟੇ ਚੱਲਦਾ ਹੈ।
ਦੱਸਿਆ ਜਾ ਰਿਹਾ ਬਠਿੰਡੇ 'ਚ ਹੋਰ ਵੀ ਚੋਰੀਆਂ ਹੋਈਆਂ ਹੈਗੀ ਤੁਹਾਡੇ ਮੈਡੀਕਲ ਭਾਈਚਾਰੇ ਵਿੱਚ।
ਚਾਰ ਚਾਰ ਚੋਰੀਆਂ ਕਹਿ ਰਹੇ ਆ ਜੀ, ਚਾਰ ਚੋਰੀਆਂ ਹੋਈਆਂ ਜੀ।
ਕਿਸ ਤਰ੍ਹਾਂ ਕੀ ਮੰਗ ਕੀ ਕਰਦੇ ਹੋ?
ਚਾਰ ਚੋਰੀਆਂ ਹੋਈਆਂ। ਅਸੀਂ ਇਹੀ ਮੰਗ ਕਰਦੇ ਹਾਂ ਜੀ, ਦੇਖੋ ਸਭ ਤੋਂ ਵੱਡੀ ਗੱਲ ਤਾਂ ਵੀ ਪੁਲਿਸ ਹੈ ਕਿਸ ਵਾਸਤੇ ਆ ਇਹ? ਹੁਣ ਜਦੋਂ ਵਪਾਰੀ ਸੇਫ ਹੀ ਹੈ ਨਹੀਂ, ਅਸੀਂ ਟੈਕਸ ਦਿੰਦੇ ਆ। ਦੇਖੋ ਸਭ ਤੋਂ ਵੱਡੀ ਗੱਲ ਤੇ ਆ, ਅਸੀਂ ਹੁਣ ਦੇਖੋ ਰਾਤ ਨੂੰ ਜਾ ਕੇ ਆਰਾਮ ਵੀ ਬੰਦੇ ਨੇ ਕਰਨਾ, ਪਰ ਹੁਣ ਕਿਹੜੀ ਪੈਟਰੋਲਿੰਗ ਵਾਲੇ ਆ ਜਾਂ ਹੋਰ ਆ, ਉਹ ਕਰਦੇ ਕੀ ਹੈਗੇ ਆ ਉਹ? ਜੋ ਇੰਨੀ ਪਰੇਸ਼ਾਨੀ ਹੋ ਰਹੀ ਆ ਵੀ ਗਵਰਨਮੈਂਟ ਕਿਹੜੀ ਹੈਗੀ ਆ, ਮਾਨ ਸਰਕਾਰ ਆ, ਸੁੱਤੀ ਪਈ ਹੋਈ ਆ ਉਹ।
ਪੁਲਿਸ ਆਈ ਸੀਗੀ ਹੁਣ?
ਪੁਲਿਸ ਆਈ ਹੈ ਜੀ, ਉਹ ਤਾਂ ਜ਼ਿੰਮੇਵਾਰੀ ਆਪਣੀ ਮਿੱਟੀ ਝਾੜ ਕੇ ਉਹ ਤਾਂ ਚਲੇ ਗਏ। ਉਹ ਤਾਂ ਕਹਿੰਦੇ ਜੀ ਤੁਸੀਂ ਹੁਣ ਵੈਰੀਫਾਈ ਇਹ ਇਨਕੁਆਇਰੀ ਕਰੋ। ਅਸੀਂ ਇਨਕੁਆਇਰੀ ਕਾਹਦੀ ਕਰੀਏ? ਤੁਸੀਂ ਲੱਖਾਂ ਰੁਪਏ ਹੈ ਜੀ?
ਫਿੰਗਰਪ੍ਰਿੰਟਸ ਵਾਲੇ? ਫਿੰਗਰਪ੍ਰਿੰਟ ਵਾਲੇ ਆਏ ਸੀ?
ਕੋਈ ਨਹੀਂ ਆਇਆ ਜੀ ਫਿੰਗਰਪ੍ਰਿੰਟ ਵਾਲਾ। ਇਹ ਤੁਹਾਡੀ ਜ਼ਿੰਮੇਵਾਰੀ ਕਾਹਦੀ ਹੈਗੀ ਹੈ ਜੀ, ਇਹ ਦੱਸੋ ਪਹਿਲਾਂ ਗੱਲ। ਤੁਸੀਂ ਪੈਸੇ ਕਾਹਦੇ ਲੈਂਦੇ ਹੋ ਲੋਕਾਂ ਤੋਂ ਤਨਖਾਹ?